Sidhu moose wala ਦੀ ਬਰਸੀ ਦੇ ਮੌਕੇ ਤੇ ਮੂਸੇ ਪਿੰਡ ਵਿੱਚ ਕੀ ਕੀ ਹੋਇਆ, ਕੌਣ-ਕੌਣ ਆਇਆ, ਕਿਸ ਨੇ ਕਿਹੜਾ ਬਿਆਨ ਦਿੱਤਾ, ਕੌਣ ਆਇਆ, ਕੌਣ ਨਹੀਂ ਆਇਆ। ਬਹੁਤ ਸਾਰੇ ਐਸੇ ਕਲਾਕਾਰ ਵੀ ਕੱਲ ਦੇਖੇ ਜਿਹੜੇ ਕਿ ਜਦੋਂ ਬਾਈ Sidhu moose wala ਜਿਉਂਦਾ ਸੀ ਉਦੋਂ ਮੂਸੇ ਪਿੰਡ ਆ ਕੇ ਉਸ ਦੇ ਪੈਰ ਫੜ ਲੈਂਦੇ ਸੀ ਕਿ ਬਾਈ ਸਾਡਾ ਗਾਣਾ ਸ਼ੇਅਰ ਕਰ ਦੇ, ਬਾਈ ਸਾਡਾ ਪੋਸਟਰ ਸ਼ੇਅਰ ਕਰ ਦੇ। ਪਰ ਬੜਾ ਅਫਸੋਸ ਹੋਇਆ ਦੇਖ ਕੇ ਕਿ ਉਹਨਾਂ ਚੋਂ ਕੱਲ ਕੋਈ ਨਹੀਂ ਬੌੜਿਆ। ਅਗਰ ਆਪਾਂ ਗੁਲਾਬ ਸਿੱਧੂ ਬਾਈ ਦੀ ਗੱਲ ਕਰੀਏ, ਗੁਲਾਬ ਸਿੱਧੂ ਸਮੇਂ-ਸਮੇਂ ਤੇ ਪਰਿਵਾਰ ਨਾਲ ਖੜਦਾ ਰਹਿੰਦਾ ਹੈ, ਕੱਲ ਵੀ ਪਹੁੰਚਿਆ ਗੁਲਾਬ ਸਿੱਧੂ। ਉਸ ਤੋਂ ਇਲਾਵਾ ਦੇਵ ਖਰੋੜ ਬਾਈ ਵੀ ਪਹੁੰਚਿਆ ਅਤੇ ਕਈ ਹੋਰ ਇੱਕ ਦੋ ਕਲਾਕਾਰ ਵੀ ਪਹੁੰਚੇ, ਪਰ ਅਫਸੋਸ ਰਿਹਾ ਕਿ ਕਈ ਵੱਡੇ ਨਾਮ ਨੇ। ਪਹਿਲਾਂ ਉਹਨਾਂ ਵੱਡੇ ਨਾਮਾਂ ਦੀ ਗੱਲ ਕਰਦੇ ਹਾਂ, ਫਿਰ ਆਪਾਂ ਕੁਝ ਬਿਆਨ ਸੁਣਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਤੇ ਕੁਝ ਵੀਡੀਓ ਦਿਖਾਵਾਂਗੇ ਜਿਹੜੀਆਂ ਕਿ ਤੁਹਾਡੇ ਤੱਕ ਨਹੀਂ ਪਹੁੰਚ ਸਕੀਆਂ। ਬਰਸੀ ਦੇ ਮੌਕੇ ਤੇ ਮੂਸੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਸਭ ਤੋਂ ਪਹਿਲਾਂ ਉਹਨਾਂ ਕਲਾਕਾਰਾਂ ਦੀ ਹੀ ਗੱਲ ਕਰ ਲੈਂਦੇ ਹਾਂ। ਮਿੱਤਰੋ, ਨਾਮ ਤਾਂ ਨਹੀਂ ਲਵਾਂਗੇ ਇਸ ਵੀਡੀਓ ਦੇ ਵਿੱਚ, ਪਰ ਤੁਸੀਂ ਪਿੱਛੇ ਨੂੰ ਝਾਤ ਮਾਰ ਕੇ ਦੇਖਿਓ ਕਿ ਜਦੋਂ Sidhu moose wala ਜਿਉਂਦਾ ਸੀ ਉਹ ਕਿਹੜੇ-ਕਿਹੜੇ ਕਲਾਕਾਰ ਸੀ ਜਿਹੜੇ ਕਿ ਸਿੱਧੂ ਦੇ ਨਾਲ ਅਕਸਰ ਸਨੈਪਚੈਟਾਂ ਜਾਂ ਫਿਰ ਇੰਸਟਾਗ੍ਰਾਮ ਦੇ ਉੱਪਰ ਲਾਈਵ ਹੁੰਦੇ ਸੀ, ਵੀਡੀਓ ਪਾਉਂਦੇ ਸੀ ਅਤੇ Sidhu moose wala ਉਹਨਾਂ ਦੇ ਗਾਣੇ ਸ਼ੇਅਰ ਕਰਦਾ ਸੀ, ਪੋਸਟ ਸ਼ੇਅਰ ਕਰਦਾ ਸੀ। ਪਰ ਹੁਣ ਬਿਲਕੁਲ ਸਭ ਬਦਲ ਗਿਆ। ਹੁਣ ਕਲਾਕਾਰਾਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਨੇ ਕਿਹੜਾ ਵਾਪਸ ਮੁੜ ਕੇ ਆਉਣਾ। ਸ਼ਾਇਦ ਉਹਨਾਂ ਦਾ ਭੁਲੇਖਾ ਹੋਵੇ, ਕਿਉਂਕਿ Sidhu moose wala ਆਪ ਇਸ ਦੁਨੀਆ ਤੋਂ ਗਿਆ, ਉਸ ਦੀ ਆਵਾਜ਼ ਹਲੇ ਵੀ ਪਈ ਹੈ ਅਤੇ ਉਸ ਦੇ ਬਹੁਤ ਸਾਰੇ ਗਾਣੇ ਨੇ ਜਿਹੜੇ ਕਿ ਹਲੇ ਆਉਣਗੇ। ਜਿਵੇਂ ਮੈਂ ਹਮੇਸ਼ਾ ਕਹਿਣਾ ਹੁੰਨਾ ਕਿ ਜਿੰਨੀ ਕਿ ਇਹਨਾਂ ਕਲਾਕਾਰਾਂ ਦੀ, ਅੱਜ ਕੱਲ੍ਹ ਦੇ ਕਲਾਕਾਰਾਂ ਦੀ ਚੜ੍ਹਾਈ ਹੈ, ਓਨੀ ਕੁ ਤਾਂ ਸਿੱਧੂ ਮੂਸੇਵਾਲੇ ਦੀ ਫੋਰਚੂਨਰ ਗੱਡੀ ਦੀ ਹੈ, ਜਿਸ ਦੇ ਨਾਲ ਲੋਕ ਅਕਸਰ ਫੋਟੋਆਂ ਖਿਚਾਉਂਦੇ ਦਿਖ ਜਾਂਦੇ ਨੇ। ਅਤੇ ਕੱਲ੍ਹ ਜਸਵਿੰਦਰ ਬਰਾੜ, ਗੁਲਾਬ ਸਿੱਧੂ, ਦੇਵ ਖਰੋੜ, ਉਹਨਾਂ ਤੋਂ ਇਲਾਵਾ ਇੱਕ ਦੋ ਕਲਾਕਾਰ ਹੋਰ ਹੋਣਗੇ ਜਿਹੜੇ ਕਿ ਆਏ ਹੋਣ, ਨਹੀਂ ਤਾਂ ਕੋਈ ਵੀ ਵੱਡਾ ਕਲਾਕਾਰ ਮਿੱਤਰੋ ਇੱਥੇ ਦੇਖਣ ਨੂੰ ਨਹੀਂ ਮਿਲਿਆ। ਹੱਕ ਬਣਦਾ ਸੀ ਆਉਣ ਦਾ, ਪਰਿਵਾਰ ਦੇ ਨਾਲ ਦੁੱਖ ਦੇ ਸਮੇਂ ਵਿੱਚ ਖੜਨ ਦਾ ਹੱਕ ਬਣਦਾ ਸੀ, ਕਿਉਂਕਿ ਜਿੰਨੇ ਕਲਾਕਾਰ ਇੱਥੇ ਆਉਣਗੇ, ਜਿੰਨੀਆਂ ਆਵਾਜ਼ਾਂ ਇੱਥੇ ਆਉਣਗੀਆਂ, ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਉਹਨਾਂ ਚੀਜ਼ਾਂ ਨੂੰ ਲੋਕ ਦੇਖਦੇ ਨੇ, ਦਬਾਅ ਬਣਦਾ ਅਤੇ ਸਿੱਧੂ ਨੂੰ ਜਿਹੜਾ ਇਨਸਾਫ ਦਿਵਾਉਣਾ ਉਸ ਦੇ ਵਿੱਚ ਮਦਦ ਮਿਲਦੀ ਹੈ। ਪਰ ਹੁਣ ਇਹ ਕਲਾਕਾਰ ਲੱਗਦਾ ਕਿ ਵੱਡੇ ਸਟਾਰ ਹੋ ਚੁੱਕੇ ਨੇ, ਜਿਹੜੇ ਕਿ ਹੁਣ ਇੱਥੇ ਆਉਣਾ ਵੀ ਬਿਹਤਰ ਨਹੀਂ ਸਮਝਦੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਨਾਮ ਜ਼ਰੂਰ ਲਿਖਿਓ ਉਹਨਾਂ ਕਲਾਕਾਰਾਂ ਦੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਹੁੰਦੇ ਤਾਂ ਬਾਈ ਬਾਈ ਕਰਦੇ ਸੀ, ਪਰ ਅੱਜ ਉਹਨਾਂ ਚੋਂ ਕੋਈ ਨਹੀਂ ਬੌੜਿਆ। ਮੈਂ ਪਹਿਲਾਂ ਵੀ ਕਿਹਾ ਕਿ ਮੈਂ ਇਸ ਵੀਡੀਓ ਦੇ ਵਿੱਚ ਡਾਇਰੈਕਟ ਨਾਮ ਕਿਸੇ ਦਾ ਬਾਈ ਨਹੀਂ ਲੈ ਸਕਦਾ, ਬਾਕੀ ਤੁਸੀਂ ਸਮਝਦਾਰ ਹੋ, ਸਮਝ ਗਏ ਹੋਵੋਗੇ। ਅਗਰ ਹੁਣ ਆਪਾਂ ਗੱਲ ਕਰਦੇ ਹਾਂ ਇੱਥੇ ਪਹੁੰਚੇ ਹੋਏ ਕਲਾਕਾਰਾਂ ਦੀ, ਤਾਂ ਦੇਵ ਖਰੋੜ ਬਾਈ ਇੱਥੇ ਪਹੁੰਚਿਆ, ਚਾਹੇ ਉਹਨਾਂ ਦੀਆਂ ਕਈ ਫਿਲਮਾਂ ਦੀਆਂ ਸ਼ੂਟਿੰਗਾਂ ਵਗੈਰਾ ਵੀ ਚੱਲ ਰਹੀਆਂ ਨੇ, ਪਰ ਉਹ ਵਿਚਾਰਾ ਪਹੁੰਚਿਆ ਇੱਥੇ ਅਤੇ ਪੂਰਾ ਸਮਾਂ, ਜਿੰਨਾ ਸਮਾਂ ਭੋਗ ਨਹੀਂ ਪਿਆ, ਇੱਥੇ ਹੀ ਬੈਠਿਆ ਰਿਹਾ ਪਰਿਵਾਰ ਦੇ ਨਾਲ। ਜਦੋਂ ਸਾਰੇ ਲੋਕ ਜਾ ਰਹੇ ਸੀ ਲਾਸਟ ਦੇ ਵਿੱਚ ਗਿਆ। ਗੁਲਾਬ ਸਿੱਧੂ ਨੇ ਵੀ ਇਸੇ ਤਰ੍ਹਾਂ ਕਰਿਆ। ਖੈਰ ਗੁਲਾਬ ਸਿੱਧੂ ਦਾ ਸਿੱਧੂ ਮੂਸੇਵਾਲੇ ਦੇ ਹੁੰਦੇ ਵੀ ਆਉਂਦਾ ਸੀ ਅਤੇ ਅੱਜ ਵੀ ਪਰਿਵਾਰ ਦੇ ਨਾਲ ਖੜਿਆ, ਜਦੋਂ ਵੀ ਕੋਈ ਨਵਾਂ ਗੀਤ ਆਉਂਦਾ ਗੁਲਾਬ ਸਿੱਧੂ ਦਾ, ਉਸ ਉਸ ਦੇ ਅੱਗੇ ਸ਼ਰਧਾਂਜਲੀ ਜ਼ਰੂਰ ਹੁੰਦੀ ਆ ਲਿਖੀ ਹੋਈ ਬਾਈ ਸਿੱਧੂ ਮੂਸੇਵਾਲੇ ਨੇ। ਖੈਰ ਇਹ ਵੀ ਵੱਡੀ ਗੱਲ ਹੈ, ਚਲੋ ਕੁਝ ਵੀ ਹੋਵੇ ਯਾਦ ਤਾਂ ਰੱਖੀ ਬੈਠਾ ਬੰਦਾ। ਤੇ ਜਸਵਿੰਦਰ ਬਰਾੜ ਵੀ ਇੱਥੇ ਪਹੁੰਚੀ। ਉਹਨਾਂ ਤੋਂ ਇਲਾਵਾ ਮੈਨੂੰ ਤਾਂ ਕੱਲ੍ਹ ਅਣਖੀਲਾ ਵੀ ਕਿਤੇ ਨਹੀਂ ਦਿਖਿਆ, ਪਤਾ ਨਹੀਂ ਕੋਈ ਭਾਈ ਹੋ ਸਕਦਾ ਅੱਗੇ ਪਿੱਛੇ ਲੰਘ ਗਿਆ ਹੋਵੇ, ਅਣਖੀਲਾ ਵੀ ਨਹੀਂ ਦਿਖਿਆ। ਤੇ ਹੋਰ ਇੱਕ ਦੋ ਬੰਦੇ ਐਸੇ ਸੀ ਜਿਹੜੇ ਕਿ ਉਹਨਾਂ ਨਾਮ ਲੈਣ ਨੂੰ ਦਿਲ ਤਾਂ ਕਰਦਾ ਪਰ ਗੁੱਸਾ ਕਰ ਜਾਣਗੇ, ਉਹ ਵੀ ਨਹੀਂ ਦਿਖੇ ਜਿਹੜੇ ਬਾਈ ਬਾਈ ਕਰਦੇ ਹੁੰਦੇ ਸੀ ਸਿੱਧੂ ਮੂਸੇਵਾਲੇ ਨੂੰ। ਕੱਲ੍ਹ ਬਹੁਤ ਵੱਡਾ ਇਕੱਠ ਹੋਇਆ ਮੂਸੇ ਪਿੰਡ ਵਿੱਚ। ਪਹਿਲਾਂ ਲੋਕ ਬਹੁਤ ਸਾਰੀਆਂ ਵੀਡੀਓ ਪਾ ਦਿੰਦੇ ਨੇ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਸਮਾਧ ਆ, ਯਾਦਗਾਰ ਆ, ਉੱਥੋਂ ਇਕੱਠ ਘਟ ਗਿਆ, ਪਰ ਕੱਲ੍ਹ ਉਹਨਾਂ ਲੋਕਾਂ ਦੇ ਵਹਿਮ ਵੀ ਦੂਰ ਹੋ ਗਏ ਹੋਣੇ ਕਿ ਸਿੱਧੂ ਮੂਸੇਵਾਲਾ ਜਿਹੜਾ ਮੂਸੇ ਪਿੰਡ ਦੇ ਵਿੱਚ ਲੋਕਾਂ ਨੂੰ ਬੁਲਾਉਂਦਾ ਰਹੂਗਾ, ਚਾਹੇ ਸਿੱਧੂ ਮੂਸੇਵਾਲਾ ਆਪ ਸਾਡੇ ਵਿੱਚ ਹੋਵੇ ਜਾਂ ਨਾ ਹੋਵੇ, ਲੋਕ ਨੇ ਜਿਹੜੇ ਸਿੱਧੂ ਮੂਸੇਵਾਲੇ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਕਈ ਵਾਰੀ ਇਕੱਠ ਘੱਟ ਵੱਧ ਇਹ ਚੱਲਦਾ ਰਹਿੰਦਾ। ਬਾਕੀ ਕੱਲ੍ਹ ਬਹੁਤ ਜ਼ਿਆਦਾ ਇਕੱਠ ਸੀ ਮੂਸੇ ਪਿੰਡ ਦੇ ਵਿੱਚ। ਪਰਿਵਾਰ ਨੇ ਕੋਈ ਵੱਡੀ ਕਾਲ ਵੀ ਨਹੀਂ ਦਿੱਤੀ ਸੀ ਆਉਣ ਦੀ, ਇੱਕ ਪੋਸਟਰ ਜਿਹਾ ਪਾ ਕੇ ਪਰਿਵਾਰ ਨੇ ਕਿਹਾ ਸੀ ਕਿ ਬਰਸੀ ਦੇ ਮੌਕੇ ਤੇ ਭੋਗ ਪਾਏ ਜਾਣਗੇ, ਇਸੇ ਕਰਕੇ ਬਾਈ ਜਿਨ੍ਹਾਂ ਨੂੰ ਠੀਕ ਲੱਗਿਆ ਉਹ ਆ ਗਏ। ਗਰਮੀ ਵੀ ਚਾਹੇ ਬਹੁਤ ਸੀ। ਖਾਸ ਕਰਕੇ ਕੁਝ ਤਸਵੀਰਾਂ ਜਿਹੜੀਆਂ ਛੋਟੇ ਸਿੱਧੂ ਦੇ ਨਾਲ ਮਾਤਾ ਚਰਨ ਕੌਰ ਦੀਆਂ ਵਾਇਰਲ ਹੋਈਆਂ, ਉਹਨਾਂ ਨੂੰ ਦੇਖ ਕੇ ਲੋਕ ਬਹੁਤ ਜ਼ਿਆਦਾ ਭਾਵੁਕ ਹੋ ਗਏ। ਜਿੱਥੇ ਮਾਤਾ ਰੋਂਦੀ ਹੈ ਅਤੇ ਛੋਟਾ ਸਿੱਧੂ ਧਿਆਨ ਨਾਲ ਮਾਤਾ ਨੂੰ ਦੇਖਦਾ, ਫਿਰ ਮਾਤਾ ਦੀ ਗੋਦੀ ਦੇ ਵਿੱਚ ਬੈਠ ਜਾਂਦਾ ਜਾ ਕੇ। ਖੈਰ ਦੁੱਖ ਤਾਂ ਬਹੁਤ ਵੱਡਾ ਪਰਿਵਾਰ ਦੇ ਉੱਪਰ, ਪਰ ਫੇਰ ਵੀ ਬਹੁਤ ਵੱਡਾ ਜਿਗਰਾ ਇਸ ਮਾਂ ਦਾ ਜਿਹੜੀ ਕਿ ਦੁਬਾਰਾ ਤੋਂ ਆਪਣੀ ਦੁਨੀਆ ਸ਼ੁਰੂ ਕਰਨ ਦੇ ਵਿੱਚ ਲੱਗੀ ਹੋਈ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਛੋਟਾ ਸਿੱਧੂ ਸਾਲ ਤੋਂ ਉੱਪਰ ਹੋ ਗਿਆ। ਅਤੇ ਇੱਕ ਗੱਲ ਹੋਰ ਜਿਹੜੀ ਕਿ ਮੈਂ ਅਕਸਰ ਦੇਖਦਾ ਹੁੰਦਾ, ਜਵਾਕਾਂ ਦੇ ਵਿੱਚ ਹੁੰਦਾ ਕਿ ਚੌੜ ਵਗੈਰਾ ਬਹੁਤ ਕਰਦੇ ਹੁੰਦੇ ਨੇ ਛੋਟੇ ਜਵਾਕ। ਛੋਟੇ ਸਿੱਧੂ ਨੂੰ ਤੁਸੀਂ ਦੇਖੋਗੇ ਜ਼ਿਆਦਾ ਸੀਰੀਅਸ ਰਹਿੰਦਾ, ਇਹ ਹੱਸਦਾ ਬਹੁਤ ਘੱਟ ਦਿਖਾਈ ਦਿੰਦਾ ਤੁਹਾਨੂੰ। ਅਤੇ ਜਿਵੇਂ ਜਿਵੇਂ ਵੱਡਾ ਹੁੰਦਾ ਜਾ ਰਿਹਾ ਉਵੇਂ ਉਵੇਂ ਲੱਗਦਾ ਕਿ ਬਾਈ ਬਿਲਕੁਲ ਸਿੱਧੂ ਮੂਸੇਵਾਲੇ ਵਰਗਾ ਬਣਦਾ ਜਾ ਰਿਹਾ। ਅਤੇ ਮਿੱਤਰੋ, ਕਿਉਂਕਿ ਕੱਲ੍ਹ ਇਕੱਠ ਸੀ ਅਤੇ ਇੱਕ ਚਰਚਾ ਵੀ ਸੀ, ਚਰਚਾ ਸੀ ਕਿ ਬਾਪੂ ਬਲਕੌਰ ਸਿੰਘ ਵੋਟਾਂ ਦੇ ਵਿੱਚ ਖੜੇ ਹੋ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਠੀਕ ਹੈ, ਬਾਪੂ ਬਲਕੌਰ ਸਿੰਘ ਨੂੰ ਵੋਟਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਕਿਸਮਤ ਅਜਮਾਉਣੀ ਚਾਹੀਦੀ ਹੈ। ਇੱਥੇ ਕੁਝ ਕੁ ਲੋਕ ਐਸੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਰਾਜਨੀਤੀ ਤੋਂ ਸਾਈਡ ਤੇ ਹੋ ਕੇ ਚੱਲਣਾ ਚਾਹੀਦਾ, ਆਪਾਂ ਨੇ ਕੀ ਲੈਣਾ ਰਾਜਨੀਤੀ ਤੋਂ। ਇਸ ਦੇ ਜਵਾਬ ਵਿੱਚ ਬਾਪੂ ਬਲਕੌਰ ਸਿੰਘ ਅਕਸਰ ਕਹਿੰਦੇ ਹੁੰਦੇ ਨੇ ਕਿ ਜਿੰਨਾ ਸਮਾਂ ਆਪਾਂ ਸਰਕਾਰ ਦੇ ਵਿੱਚ ਜਾਵਾਂਗੇ ਨਹੀਂ, ਸਰਕਾਰ ਦਾ ਹਿੱਸਾ ਨਹੀਂ ਬਣਾਂਗੇ, ਆਪਾਂ ਆਪਣੇ ਪੁੱਤ ਨੂੰ ਇਨਸਾਫ ਨਹੀਂ ਦਵਾ ਸਕਦੇ। ਬਾਕੀ ਇਸ ਬਾਰੇ ਵੀ ਦੱਸਿਓ ਕਿ ਬਾਪੂ ਬਲਕੌਰ ਸਿੰਘ ਜਿਹੜਾ ਫੈਸਲਾ ਲੈ ਰਹੇ ਨੇ ਸਹੀ ਲੈ ਰਹੇ ਨੇ ਜਾਂ ਫਿਰ ਇਸ ਵਾਰ ਵੀ ਉਹਨਾਂ ਨੇ ਗਲਤੀ ਕਰਤੀ। ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ। ਆਓ ਹੁਣ ਤੁਹਾਨੂੰ ਕੁਝ ਬਿਆਨ ਸੁਣਾ ਦਿੰਦਾ ਮੈਂ ਜਿਹੜੇ ਕਿ ਕੱਲ੍ਹ ਉੱਥੇ ਆਏ ਹੋਏ ਕਲਾਕਾਰਾਂ ਨੇ ਦਿੱਤੇ ਨੇ। ਨਾਲ ਹੀ ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ ਉਹ ਵੀ ਸੁਣਾ ਦਿੰਦੇ ਹਾਂ।
ਬਸ ਜਸਟਿਸ ਫਾਰ sidhu moosewala, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ। ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ, ਅੱਜ ਦੀ ਇਸ ਬਰਸੀ ਤੇ ਹੋ ਨਹੀਂ ਸਕਦਾ।
ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂ, ਐਦੋਂ ਗਾਹਾਂ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ ਪਵੇ, ਹਰ ਤਕਲੀਫ ਤੋਂ ਬਚ ਕੇ ਰਹੇ। ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ, ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ ਇਹਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਕਾਲਜੇ ਠੰਡ ਪੈਣੀ ਚਾਹੀਦੀ। Thank you.
ਬਾਈ ਬੰਦੇ ਮੁੰਡੇ ਤਿੰਨ ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
ਉਹ ਅਸੀਂ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ। ਦਿਲੀ ਇੱਛਾ ਸੀਗੀ ਸਾਡੀ ਕਿ ਅਸੀਂ ਜਦੋਂ ਡਾਕੂ ਦਾ ਮੁੰਡਾ ਦੋ ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ ਨਾਲ ਜੁੜਿਆ ਹੋਇਆ ਸੀਗਾ, ਤਾਂ ਦੋ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।
ਹਾਲ ਮਰਜ਼ੀ ਧੱਕਾ ਹੋਵੇ, ਉਹਦੀ ਆਵਾਜ਼
ਬਾਬੂ, ਦੋ ਹਜ਼ਾਰ ਸਤਾਈ ਚੋਣਾਂ ਲੜਨ ਦਾ ਲੜਨ ਲੜਨ ਦਾ ਐਲਾਨ ਕੀਤਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ ਤੇ ਇਸ ਫੀਲਡ ਦੇ ਵਿੱਚ ਫਿਰਦੇ ਤਾਂ ਯਾਰ ਤੌਰ ਤੇ ਇਲੈਕਸ਼ਨ ਲੜਾਂਗੇ।
ਬਾਪੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ?
ਮੰਨਦਾ ਜੀ, ਸਰਕਾਰ, ਕੁਝ ਪੋਲੀਟੀਸ਼ੀਅਨ, ਕੁਝ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਓ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਕੱਲੀ, ਉਹ ਤੇ ਉਹ ਤੇ ਕਾਹਤੋਂ ਕੈਮਰਾ ਕੱਸਿਆ? ਉਹ ਕਾਂਸਟੇਬਲ। ਜਿਹੜੀਆਂ ਵੱਡੀਆਂ ਮੱਛੀਆਂ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਤੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ ਕਿ ਸਾਡੀ ਸਰਕਾਰ ਤਾਂ ਉਹਨੂੰ ਕਹਿੰਦੀ ਉਹ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ। ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ।
ਬਾਪੂ ਜੀ, ਇੱਕ
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ। ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ ਕਰਕੇ ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ। ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ ਐਲ ਓ ਸੀ ਹਟਾਤੀ, ਚੌਵੀ ਘੰਟੇ ਕਰਤਾ। ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਤਾਂ ਦੋਸਤੋ, ਤੁਸੀਂ ਨੇ ਬਾਪੂ ਬਲਕੌਰ ਸਿੰਘ ਹੋਰਾਂ ਦੀ ਪੂਰੀ ਗੱਲਬਾਤ ਸੁਣੀ, ਪੂਰੀ ਵੀਡੀਓ ਦੇਖੀ। ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ Sidhu moose wala ਨੂੰ ਕਦੇ ਇਨਸਾਫ ਮਿਲੇਗਾ ਵੀ ਜਾਂ ਫਿਰ ਨਹੀਂ। ਜਿਹੜਾ ਬਾਪੂ ਬਲਕੌਰ ਸਿੰਘ ਹੋਰਾਂ ਦਾ ਫੈਸਲਾ ਵੋਟਾਂ ਦੇ ਵਿੱਚ ਖੜੇ ਹੋਣ ਦਾ, ਜਿਹੜਾ ਕਿ ਬਾਪੂ ਬਲਕੌਰ ਸਿੰਘ ਨੂੰ ਸਹੀ ਲੱਗਦਾ ਸੋਚ ਸਮਝ ਕੇ ਲਿਆ, ਕੀ ਤੁਹਾਨੂੰ ਵੀ ਉਹ ਸਹੀ ਲੱਗਦਾ ਜਾਂ ਫਿਰ ਬਾਪੂ ਹੋਰੀ ਫੇਰ ਇੱਥੇ ਗਲਤੀ ਕਰ ਰਹੇ ਨੇ? ਤਾਂ ਮਿੱਤਰੋ, ਵੀਡੀਓ ਨੂੰ ਹੋਰ ਸੱਜਣਾ ਤੱਕ ਸਾਂਝਾ ਕਰ ਦਿਓ, ਉਹ ਵੀ ਜਾਣ ਸਕਣ ਪੂਰੀ ਗੱਲਬਾਤ। ਅਤੇ ਅਗਰ jatt babe television ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਨਹੀਂ ਕਰਿਆ ਤਾਂ ਜਰੂਰ jatt babe television ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।